ਨਿਊਜ਼ੀਲੈਂਡ ਵਿੱਚ ਸਾਡਾ ਦੁਰਘਟਨਾ ਵਿੱਚ ਮਾਰੇ ਗਏ ਨੌਜਵਾਨ ਦਾ ਕੀਤਾ ਗਿਆ ਅੰਤਿਮ ਸੰਸਕਾਰ ਬਲਿੰਗਟਨ ਜੇਲ੍ਹ ਵਿੱਚ ਅਧਿਕਾਰੀ ਦੇ ਤੌਰ ਤੇ ਕੰਮ ਕਰ ਰਿਹਾ ਸੀ ਨੌਜਵਾਨ ਬਿਊਰੋ ਚੀਫ ਦਵਿੰਦਰ ਸਿੰਘ ਗੁਰਦਾਸਪੁਰ ਗੁਰਦਾਸਪੁਰ ਦੇ ਪਿੰਡ ਪੁੱਲੇ ਚੱਕ ਦੇ ਨੌਜਵਾਨ ਗੁਰਚਰਨ ਸਿੰਘ ਜੋ ਕਿ ਨਿਊਜ਼ੀਲੈਂਡ ਦੇ ਸ਼ਹਿਰ ਬਲਿੰਗਟਨ ਦੀ ਜੇਲ੍ਹ ਪੁਲਿਸ ਵਿੱਚ ਅਧਿਕਾਰੀ ਦੇ ਤੌਰ ਤੇ ਨੌਕਰੀ ਕਰ ਰਿਹਾ ਸੀ ਦੀ 26 ਮਾਰਚ ਨੂੰ ਨਿਊਜ਼ੀਲੈਂਡ ਵਿਖੇ ਸੜਕ ਦੁਰਘਟਨਾ ਦੌਰਾਨ ਮੌਤ ਹੋ ਗਈ ਸੀ बीती शाम नौजान मृतक मृतक उसके जदले पहुंची जिथे अंतिम संस्कार गया। नौजवान शादी शुदा एक चार साल दी बेटी भी है मृतक नौजवान पिता ने दसा की छबी मार्च आया सी की गुरचरण सिंह जद सवेरे अपने काम ऐसी अपनी ग्डी राही जा रहा सी उसकी सड़क हादसे दौरान मौत हो ਦੇ ਹੀ ਉਸਦੀ ਮ੍ਰਿਤਕ ਦੇਹ ਪਿੰਡ ਪਹੁੰਚੀ ਅਤੇ ਪੂਰੇ ਪਿੰਡ ਵਿੱਚ ਸੋਗ ਦੀ ਹਾਂਜੀ ਬਲੈਂਟਨ ਦੇ ਜੇਲ੍ਹ ਪਹੁੰਚੇ ਜੇ ਭਰਤੀ ਹਾਂਜੀ ਕਿੰਨੇ ਦਿਨ ਤੋਂ ਕੰਮ ਕਰਦੇ ਸੀ ਉੱਥੇ ਕੁਛ 1 ਮਹੀਨੇ ਹੋ ਗਏ ਜੀ ਪਿਛਲੇ ਸਾਲ ਆਇਆ ਵੀ 15 ਦਿਨ ਰਹਿ ਗਿਆ ਅੱਡੇ ਕੋ ਹਾਂਜੀ ਹਾਂਜੀ ਕੀ ਕਾਰਨ ਸੀਗਾ ਡਾਡਾ ਕਹਿੰਦੇ ਵੀ ਐਕਸੀਡੈਂਟ ਹੋ ਗਿਆ ਉੱਥੋਂ ਫੋਨ ਆਇਆ ਸੀ ਪੁਲਿਸ ਮੁਲਾਜ਼ਮ ਦੱਸ ਕੇ ਗਏ ਸੀ ਜਿੱਥੇ ਪਹਿਲਾਂ ਰਹਿੰਦਾ ਸੀ ਉਹਨਾਂ ਨੂੰ ਜੀ ਹਾਂਜੀ ਬਲੰਟਰ ਰਹਿੰਦਾ ਬਲੰਟਰ ਡੈਡ ਬੋਡੀ ਕਿੱਦੋਂ ਪਹੁੰਚੀ ਡੈਡ ਬੋਡੀ ਰਾਤ ਪਹੁੰਚੀ ਸਾਡੇ ਨੂੰ ਅੰਬਰਸਾਰੇ ਰਿਪੋਰਟ ਤੋਂ ਜਾ ਕੇ ਲੈ ਕੇ ਆਏ ਰਾਤੀ ਕੀ ਮੰਗ ਕਰਦੇ ਹੋ ਇਤੋਂ ਦੀ ਜਉਂਦੀ ਨੂੰ ਸੋਦਾ ਬਾਜੀ ਕੀ ਗਾਣਾ ਹੈ ਆ ਗਿਆ ਸਾਡਾ ਪੁੱਤ ਵਾਪਸ ਆ ਗਿਆ ਚਲੋ ਆਈਂ ਦਰਸ਼ਨ ਕਰ ਲਿਆ ਤਾਂ ਤੁਹਾਨੂੰ ਦਰਸ਼ਨ ਹੋਦੇ ਆ ਗਿਆ ਹੀ ਬਹਿ ਕੇ ਬਾਕੀ ਸਾਡੇ ਉਹ ਕਹਿਣ ਵਾ ਤੇ ਬੱਚਿਆ ਕੋਈ ਨਿਕਵਾ ਨਹੀਂ ਬੱਚਿਆ ਨਹੀਂ بیٹਾ ਛੋਟਾ ਹੋ ਕੈਨੇਡਾ ਵਾਲਾ ਬੇਟੀ 4 ਸਾਲ ਦੀ ਉਹਦੀ ਹਾਂਜੀ ਮੈਂ ਹਾਂਜੀ ਮੈਂ ਅਰਜਾ ਮੇਰੀ ਧੀ ਆ ਆ ਮੇਰੀ ਧੀ ਧੀ ਬਣਾ ਕੇ ਉਹ ਮੇਰੇ ਆਹ ਉਹ ਮੇਰੀ ਧੀ ਕਹਿੰਦੇ ਧੀ ਭਤੀ ਸਜਾ ਦੇਤੀ ਰੱਬ ਨੇ ਉਹ ਜਾਨੂ ਸਜਾ ਵੀ ਰਹੀ ਆ ਉਹ ਮੇਰੀ ਧੀ ਏ ਉਹ ਨਾ ਕਿਸਾਨ ਏ ਕੀ ਓ ਮੇਰਾ ਗੁਰਚਰਨ ਸਿੰਘ ਓ ਮੇਰਾ ਸੋਹਣਾ ਪੁੱਤ ਸੀ ਓ ਮੇਰਾ ਸੋਹਣਾ ਗੁਰਚਰਨ ਓ ਮੇਰਾ ਲੈਕ ਪੁੱਤ ਬੜਾ ਸੀ ਓ ਮੇਰੇ ਆਪਤਾ ਉਹ ਬੜਾ ਕੀ ਨਾਮ ਹੈ ਵੈਕਲ ਸਾਬ ਆਈ ਦੀ ਫਤਿਹ ਅਬੁਰ ਗੁਰਚਰਨ ਜੀ ਸਾਂਗੇ ਮੋੜੇ ਦਾ ਨਾਂ ਤੇ ਸਾਡੇ ਰਾਜ ਦੇ ਵੱਡੇ ਸੁੱਚਾ ਸਿੰਘ ਉਹਨਾਂ ਦੇ ਬੇਟਾ ਹੈ ਨਿਊਜ਼ੀਲੈਂਡ ਦੇ ਵਿੱਚ ਪਹਿਲੇ ਸਟੱਡੀ ਤੇ ਗਏ ਸੀ ਸਟੱਡੀ ਉੱਥੇ ਪੜ੍ਹ ਕੇ ਉੱਥੇ ਨੂੰ ਵਧੀਆ ਆਪਣਾ ਜਿਹੜੀ ਆ ਜੋਬ ਜਿਹੜੀ ਆ ਉੱਥੇ ਦੀ ਨਿਊਜ਼ੀਲੈਂਡ ਪੁਲਿਸ ਦੇ ਵਿੱਚ ਜੇਲ੍ਹ ਪੁਲਿਸ ਦੇ ਵਿੱਚ ਹੀ ਇਸ ਟਾਈਮ ਰਾਈਨੋ ਤੋਂ ਪਿਛਲੇ ਕੁਝ ਦਿਨ ਪਹਿਲੇ ਜਿਹੜਾ 26 ਮਾਰਚ ਨੂੰ ਜਿਹੜਾ ਕਿ ਇਹ ਖਬਰ ਆਉਂਦੀ ਆ ਕਿ ਐਕਸੀਡੈਂਟ ਹੋਇਆ ਜਿਸ ਦੇ ਨਾਲ ਇਹਨਾਂ ਦੀ ਸਡਨਲੀ ਇਹਦੀ ਮੌਤ ਹੋ ਜਾਂਦੀ ਹੈ ਗੱਡੀ ਤੇ ਡਿਊਟੀ ਜਾ ਰਹੇ ਸੀ ਮੇਰੇ ਖਿਆਲ ਤੋਂ ਵਿੱਚ ਟ੍ਰੈਨ ਨਾਲ ਟਕਰਾ ਗਈ ਗੱਡੀ ਤੇ ਅੱਜ ਜਿਹੜੀ ਆ ਰਾਤ ਜਿਹੜੀ ਆ ਲਾਸਟ ਨਾਈਟ ਜਿਹੜੀ ਆ 10 ਵਜੇ ਅੰਮ੍ਰਿਤਸਰ ਏਅਰਪੋਰਟ ਤੇ ਡੈੱਡ ਬੋਡੀ ਪਹੁੰਚੀ ਪਰਿਵਾਰ ਤੇ ਮਹਾਰਾਜ ਦੀ ਕਿਰਪਾ ਨਾਲ ਸਹੀ ਬਹੁਤ ਵਧੀਆ ਵਾਪਸ ਸਹੀ ਹੈ ਕਿ ਜਿਹੜੀ ਆ ਪਿੰਡ ਵਾਸਤੇ ਪਰਿਵਾਰ ਵਾਸਤੇ ਸਾਡੇ ਲਈ ਬੜੀ ਵੱਡਾ ਜਿਹੜਾ ਦੁਖਦਾਈ ਘਟਨਾਵਾ ਜਿਹੜੀ ਕਿ ਨਾਮ ਭੁੱਲਣ ਵਾਲੀ ਹੈ ਕਿਉਂਕਿ ਬਹੁਤ ਜੰਗ ਵਸਤਾ ਹੋਰ ਬਹੁਤ ਜਵਾਨ ਹੀ ਹੁੰਦਾ ਸਾਡੇ ਸੇਫਟ ਤੋਂ ਵੱਧ ਹਾਈਟ ਹੀ ਉਹਦੀ ਹੈ ਔਰ ਪਿੱਛੇ ਉਹਨਾਂ ਦੀ ਇੱਕ 4 ਸਾਲ ਦੀ ਬੱਚੀ ਹੈ ਮੈਰਿਡ ਹੀ ਆ ਛੋਟੀ ਜੀ ਬੱਚੀ ਆ ਦੇਖੋ ਤੇ ਅਜੇ ਇਹਨੂੰ ਵਿਚਾਰੀ ਨੂੰ ਪਤਾ ਹੀ ਨਹੀਂ ਕਿ ਹੋ ਰਿਹਾ ਹਾਂ ਵੀ ਇਹ ਹਾਲ ਤੇ ਬਹੁਤ ਵੱਡਾ ਦੁੱਖ ਹੈ ਸਾਡੇ ਨਗਰ ਵਾਸਤੇ ਹਾਂਜੀ ਤੇ ਅਸੀਂ ਆਪਣੇ ਵੱਲੋਂ ਆਪਣੀ ਪੰਚਾਇਤ ਵੱਲੋਂ ਅਸੀਂ ਆਪਾਂ ਪਰਿਵਾਰ ਦੇ ਨਾਲ ਆਦਾਂ ਤੋਂ ਨਾਲ ਦੁੱਖ ਦੇ ਵਿੱਚ ਅਸੀਂ ਕਿਉਂਕਿ ਸਾਰਾ ਨਗਰ ਹੀ ਦੁੱਖ ਦੇ ਵਿੱਚ ਉਦਾਂ ਦਾ ਲੁਭਾ ਪਿਆ ਵਾ ਸੋ ਅਸੀਂ ਆਈ ਹੀ ਬਲਕਿ ਇਦਾਂ ਦੀ ਘਟਨਾ ਕਿਸੇ ਵੀ ਪਰਿਵਾਰ ਨਾਲ ਕਿਸੇ ਮਾਪਿਓ ਦੇ ਨਾਲ ਨਾ ਹੋਵੇ ਹਨ ਇਹ ਬਹੁਤ ਵੱਡਾ ਦੁੱਖ ਹੈ